ਮਾਸਟਰ ਅਜੀਤ ਸਿੰਘ ਜੀ ਮਾਂ ਦਾ ਐਸਾ ਵਿਛੋੜਾ ਹੈ, ਮੁੜ ਕੇ ਘਰ ਵਿੱਚ ਯਾਦਾਂ ਤੇ ਤਸਵੀਰਾਂ ਹੀ ਰਹਿ ਜਾਣਗੀਆਂ। ਜਦੋਂ ਤੇਰੇ ਤੇ ਬਿਪਤਾ ਪੈ ਗਈ, ਤੇਰੇ ਤੇ ਦੁੱਖ ਦੀਆਂ ਘੜੀਆਂ ਆ ਗਈਆਂ, ਤੇਰੇ ਆਪਣੇ ਵੀ ਸਾਥ ਛੱਡ ਜਾਣਗੇ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ 2 ਦਿਨ ਬਲੌਗ ਨਾ ਆਉਣ ਦਾ ਕਾਰਨ ਸੀਗਾ ਵੀ ਆਪਣੇ ਮਾਸੜ ਜੀ ਪੂਰੇ ਹੋ ਗਏ ਸੀ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਰਖਾਇਆ ਸੀਗਾ।
ਸਤਿਨਾਮ ਵਾਹਿਗੁਰੂ।
ਕੱਢੋ ਮਟਰ ਮਟਰ।
ਕਰੋ ਸੇਵਾ ਹੁਣ।
ਸਹੀ ਗੱਲ ਆ।
ਦੇਖ ਲਓ ਇੱਕ ਵਾਰੀ।
ਬਰੀਕ ਜਿਹੇ ਡਿੱਗਦੇ ਆ, ਨਿੱਕੇ ਨਿੱਕੇ ਜਿਹੇ। ਹਾਂਜੀ।
ਇਹ ਅੰਦਰ ਲਿਫਾਫਾ ਰੱਖ ਲਓ ਨਾ ਦੂਜਾ।
ਅਖਬਾਰ ਲਿਆ ਫਿਰ ਭੈਣੇ ਅੰਦਰ।
ਆਹੀ ਆ ਲਿਫਾਫਾ ਤਾਂ ਚੱਕਾ ਲਿਫਾਫਾ ਰੱਖ ਲੈਂਦੇ।
ਆਹੋ, ਥੱਲੜਾ ਡਬਲ ਲਫਾਫਾ ਇਹ ਸਿੰਗਲ ਕਰ ਲਓ। ਚੱਲ ਕੱਢੋ ਮਟਰ। ਉਹ ਆਉਂਦੀਆਂ ਕੁਰਸੀਆਂ ਆਉਂਦੀਆਂ।
ਉਹ ਆਈ ਬਹੁਤ ਘੱਟ ਹੁੰਦਾ ਚਾਂਸ, ਸਾਲ 'ਚ ਇੱਕ ਅੱਧੀ ਵਾਰੀ, ਦੋ ਵਾਰੀ ਇੱਧਰ ਗੇੜਾ ਲਾਉਂਦਾ।
ਸਾਡੇ ਤਾਂ ਬਾਬਾ
13 ਮੰਜ਼ਲੀ ਠਾਠ ਬਣੀ ਸਾਡੇ ਪਿੰਡ।
ਹਾਂਜੀ।
13 ਮੰਜ਼ਲੀ ਠਾਠ ਬਣੀ ਵੀ ਹੈ ਸਾਡੇ।
ਨਾਨਕਸਰ ਵਾਲੇ ਬਾਬਾ ਈਸਰ ਸਿੰਘ ਜੀ।
ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ ਹੈ 13 ਮੰਜ਼ਲੀ ਬਣੀ ਸੀ ਹੈ ਵੀ ਠਾਠ।
ਇੱਕ ਸਾਡੇ ਪਿੰਡ ਦੇ ਆ ਸਾਰਾਗੜ੍ਹੀ ਸ਼ਹੀਦ ਹੌਲਦਾਰ ਈਸਰ ਸਿੰਘ।
ਸੱਚ ਇਹ ਵੀ ਆਪਣੇ ਰੌਲਾ ਪੈਂਦਾ ਸੀ, ਆਪਣੇ ਪਿੰਡ ਦਾ ਨਹੀਂ ਸੀ, ਉਹ ਤਾਂ ਫਿਰੋਜ਼ਪੁਰ ਦਾ।
ਕੌਣ ਕਹਿੰਦਾ ਫਿਰੋਜ਼ਪੁਰ ਦਾ ਹੈਗਾ?
ਉੱਥੇ ਤਾਂ ਬਹੁਤ ਬਹਿਸ ਹੁੰਦੀ ਸੀ।
ਕੌਣ ਕਰਦਾ?
ਆਪਣੇ ਪਿੰਡ ਦੇ ਹੀ ਸੀ ਹੈ ਤਾਂ।
ਹਾਂ, ਸੀ ਆਪਣੇ ਪਿੰਡ ਦਾ, ਵਿੱਕੀ ਹੁਣਾਂ ਦਾ ਚਾਚਾ ਸੀ ਕਿ ਦਾਦਾ ਸੀ।
ਤਾਂ ਉਹਨੇ ਜ਼ਮੀਨ ਸਾਡੇ ਪਿੰਡ ਦੱਸ।
ਪਤਾ ਨਹੀਂ।
ਇਹੋ ਜਿਹੇ ਕਿਹੜੇ ਬੰਦੇ ਆ?
ਉਹ ਨਹੀਂ, ਕਿਸੇ ਨੇ ਨੈਟ ਤੇ ਪਾਇਆ ਸੀ।
ਨੈਟ ਤੇ ਪਾਇਆ ਸੀ।
ਕਹਿੰਦੇ ਵੀ ਇਹਨਾਂ ਦਾ ਪਿੰਡ ਝੋਲੜਾ ਨਹੀਂ ਹੈਗਾ।
ਉਹ ਨੈਟ ਤੇ ਫਿਰ ਪਾਉਣ ਵਾਲਾ ਕੋਈ ਉਹੋ ਜਿਹਾ ਬੰਦਾ ਹੋਊ।
ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਗੁਰ ਕਾ ਪਾਇਆ ਸਹਿ ਸਿੱਧੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪੁਰਬਾਰ ਕਲੀਆਂ, ਸ਼ਬਦ ਗਾਵਣਾਈਆਂ।
ਉਹਨਾਂ ਦਾ ਜੋ ਸੰਸਕਾਰ ਸੀ ਉਹ ਯੂਕੇ ਦੇ ਵਿੱਚ ਕੀਤਾ ਗਿਆ ਸੀ ਤੇ ਉੱਥੇ ਹੀ ਉਹਨਾਂ ਦਾ ਜੋ ਅੰਤਿਮ ਅਰਦਾਸ ਵੀ ਹੋਈ ਸੀਗੀ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਹਾਂ ਬੁੱਟਰ ਸਾਹਿਬ ਦਾ, ਜਿਨ੍ਹਾਂ ਨੇ ਬੜੇ ਚੰਗੇ ਸ਼ਬਦਾਂ ਵਿੱਚ ਮਾਨ ਸਾਹਿਬ ਨੂੰ ਸ਼ਰਧਾਂਜਲੀ ਭੇਂਟ ਕੀਤੀ। ਸਾਧ ਸੰਗਤ ਜੀ, ਆਪਾਂ ਸਰਵਣ ਕੀਤਾ, ਜਿੰਨੀ ਵੀ ਉਹਨਾਂ ਦੀ ਵਡਿਆਈ ਕਰੀਏ ਉਨੀ ਥੋੜ੍ਹੀ ਹੈ। ਤੇ ਦਾਸ ਕਈ ਵਾਰ ਅੱਗੇ ਵੀ ਗੱਲ ਕਰਦਾ ਹੁੰਦਾ, ਜਿੰਨੇ ਵੀ ਸਾਡੇ ਇੱਥੇ ਪਰਿਵਾਰ ਪੁਰਾਣੇ ਰਹਿੰਦੇ ਨੇ ਔਰ ਜਿਨ੍ਹਾਂ ਨੇ ਆਪਣਾ ਵਡਮੁੱਲਾ ਸਮਾਂ ਸ੍ਰੀ ਗੁਰੂ ਸਿੰਘ ਸਭਾ ਇਹਦੇ ਵਾਸਤੇ, ਪੰਜਾਬੀ ਵਾਸਤੇ, ਆਪਣੇ ਕਲਚਰ, ਆਪਣੀ ਬੋਲੀ, ਆਪਣੇ ਸੱਭਿਆਚਾਰ ਨੂੰ ਇਸ ਦੇਸ਼ ਵਿੱਚ ਪ੍ਰਫੁੱਲਤ ਕਰਨ ਵਾਸਤੇ ਸਮਾਂ ਦਿੱਤਾ, ਆਪਣਾ ਯੋਗਦਾਨ ਪਾਇਆ, ਉਹਨਾਂ ਵਿੱਚੋਂ ਹੀ ਇੱਕ ਸਿਰਕੱਢ ਸਨ ਸਰਦਾਰ ਅਜੀਤ ਸਿੰਘ ਜੀ ਮਾਨ। ਉਹਨਾਂ ਸਾਰੇ ਸੱਜਣਾਂ ਵਿੱਚੋਂ ਅਸੀਂ ਫੇਰ ਉਹਨਾਂ ਨੂੰ ਆਦਰ ਸਹਿਤ ਸ਼ਰਧਾਂਜਲੀ ਭੇਂਟ ਕਰਦੇ ਹਾਂ। ਤੇ ਹੁਣ ਬੇਨਤੀ ਹੈ ਸਤਿਕਾਰਯੋਗ ਬੀਬੀ ਦਲਜੀਤ ਕੌਰ ਜੀ ਕਿਰਪਾ ਕਰਕੇ ਅੱਗੇ ਆ ਜਾਣ। ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਜੋ ਗੁਰੂ ਦੀ ਬਖਸ਼ਿਸ਼ ਸਰੋਪਾਉ ਹੈ ਉਹਨਾਂ ਨੂੰ ਦੇਣ, ਸੱਚੇ ਪਾਤਸ਼ਾਹ ਜੀ ਅਸੀਸਾਂ ਦੇਣ ਬੀਬੀ ਜੀ ਨੂੰ ਇਸੇ ਤਰ੍ਹਾਂ ਆਪਣੇ ਚਰਨਾਂ ਦਾ ਪਿਆਰ ਤੇ ਚੜ੍ਹਦੀ ਕਲਾ ਸਹਿਤ।
ਮੁੰਡਾ ਮੇਰਾ ਨਿਆਣਾ ਉਹ ਆ ਜਾਂਦਾ, ਕੁੜੀਆਂ ਦਾ ਮੇਰੇ ਉਹ ਚੱਕ।
ਬਣਦੀਆਂ ਰੋਟੀਆਂ ਇੱਧਰ।
ਜਦੋਂ ਤੇਰੇ ਤੇ ਬਿਪਤਾ ਪੈ ਗਈ, ਤੇਰੇ ਤੇ ਦੁੱਖ ਦੀਆਂ ਘੜੀਆਂ ਆ ਗਈਆਂ, ਤੇਰੇ ਆਪਣੇ ਵੀ ਸਾਥ ਛੱਡ ਜਾਣਗੇ। ਦੁਨੀਆ ਦੀ ਸੱਚਾਈ ਹੈ। ਤੇਰੇ ਆਪਣੇ ਵੀ ਬੇਗਾਨੇ ਹੋ ਜਾਂਦੇ ਨੇ। ਜਦੋਂ ਘਰ ਵਿੱਚ ਗਰੀਬੀ ਆ ਜਾਵੇ ਫਿਰ ਦੁਨੀਆ ਸਾਡੀ ਗਰੀਬੀ ਦਾ ਮਜ਼ਾਕ ਉਡਾਉਂਦੀ ਹੈ। ਜੇ ਤੇਰੇ ਘਰ ਵਿੱਚ ਤੰਗੀ ਹੈ, ਸੱਚ ਜਾਣੀ ਤੇਰੇ ਪਾਏ ਹੋਏ ਕੱਪੜਿਆਂ ਲੀੜਿਆਂ ਦਾ ਵੀ ਲੋਕ ਮਜ਼ਾਕ ਉਡਾਉਣਗੇ। ਜੇ ਤੇਰੇ ਘਰ ਵਿੱਚ ਗਰੀਬੀ ਹੈ, ਸੱਚ ਜਾਣੀ ਤੇਰੇ ਪਾਏ ਹੋਏ ਜੋੜਿਆਂ ਦਾ, ਜੁੱਤੀਆਂ ਦਾ ਵੀ ਲੋਕ ਮਜ਼ਾਕ ਉਡਾਉਣਗੇ। ਤੇਰੇ ਘਰ ਦਾ, ਤੇਰੇ ਖਾਣੇ ਦਾ, ਤੇਰੇ ਰਹਿਣ ਸਹਿਣ ਦਾ ਦੁਨੀਆ ਮਜ਼ਾਕ ਉਡਾਵੇਗੀ। ਕਹਿੰਦੇ ਸਮਾਂ ਆਇਆ, ਇਹ ਘਰ ਵਿੱਚ ਰਹਿੰਦਾ ਹੈ, ਕਿਸੇ ਬੇਗਾਨੇ ਘਰ 'ਚ ਚਲਿਆ ਗਿਆ, ਪਿੰਡ ਦੇ ਲੋਕਾਂ ਨੇ ਧੱਕੇ ਮਾਰ ਕੇ ਬਾਹਰ ਕੱਢਤਾ, ਤੂੜੀ ਵਾਲੇ ਕਮਰੇ ਦੇ ਵਿੱਚ ਰਹਿੰਦਾ ਹੈ। ਅੱਜ ਏਦਾਂ ਦੇ ਹਾਲਾਤ ਬਣ ਗਏ ਕਿ ਸ਼ਾਮ ਦਾ ਭੋਜਨ ਮਿਲ ਗਿਆ, ਪ੍ਰਸ਼ਾਦਾ ਮਿਲ ਗਿਆ, ਤੇ ਕੋਈ ਪਤਾ ਨਹੀਂ ਸ਼ਾਮ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ। ਸਮਾਂ ਆਇਆ, ਗੁਰੂ ਅਰਜਨ ਦੇਵ ਮਹਾਰਾਜ ਨੇ ਸੁਨੇਹਾ ਭੇਜਿਆ, ਖਤ ਆਇਆ ਜਦੋਂ ਸਿੱਖ ਦੇ ਹੱਥ ਖਤ ਆਇਆ ਤੇ ਖਤ ਸਿੱਖ ਲੈ ਕੇ ਪਹੁੰਚਿਆ ਇਹਦੇ ਕੋਲ, ਭਾਈ ਤੀਰਥੇ ਕੋਲ। ਤੇ ਤੀਰਥੇ ਨੂੰ ਖਤ ਫੜਾਇਆ ਤੇ ਉਹਦੇ ਵਿੱਚ ਲਿਖਿਆ ਹੈ, ਭਾਈ ਤੀਰਥੇ, ਕੁਝ ਮੋਹਰਾਂ ਗੁਰੂ ਨਾਨਕ ਦੇ ਘਰ ਦੀ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ, ਕੁਝ ਮੋਹਰਾਂ ਭੇਜ। ਤੇ ਹੁਣ ਉਹ ਸਿੱਖ ਵੀ ਵੇਖਦਾ ਹੈ, ਕਹਿੰਦੇ ਇਹ ਸਿੱਖ ਮੋਹਰਾਂ ਕਿੱਥੋਂ ਭੇਜੇਗਾ?
ਇਹ ਸਿੱਖ ਮੋਹਰਾਂ ਕਿੱਥੋਂ ਭੇਜੇਗਾ? ਇਹਦੇ ਘਰ ਵਿੱਚ ਤਾਂ ਆਪ ਰੋਟੀ ਖਾਣ ਨੂੰ, ਪ੍ਰਸਾਦਾ ਬਣਾਉਣ ਨੂੰ ਕੁਝ ਨਹੀਂ ਹੈ। ਖੱਤ ਫੜਾ ਕੇ ਸਿੱਖ ਮੁੜਿਆ, ਉਹਦੇ ਵਿੱਚ ਲਿਖਿਆ ਹੈ, ਭਾਈ ਤੀਰਥਿਆ, ਜੇ ਸਿੱਖੀ ਦੀ ਦਾਤ ਲੈਣੀ ਹੈ ਤੇ ਕੁਝ ਮੋਹਰਾਂ ਭੇਜ।
ਗੁਰੂ ਨਾਨਕ ਦੇ ਘਰ ਦੀ ਸੇਵਾ ਚੱਲ ਰਹੀ ਹੈ।
ਉਹ ਸਦਾ ਲਈ ਵਿਛੋੜਾ ਦੇ ਗਏ, ਸਦਾ ਲਈ ਵਿਛੜ ਗਏ ਨੇ। ਇੱਕ ਹੁੰਦਾ ਵਿਛੜ ਜਾਣਾ, ਇੱਕ ਹੁੰਦਾ ਸਦੀਵੀ ਵਿਛੋੜਾ। ਸਦੀਵੀ ਵਿਛੋੜੇ ਦਾ ਭਾਵ ਹੈ ਜਿਹੜਾ ਸਦਾ ਲਈ ਛੱਡ ਕੇ ਤੁਰ ਜਾਵੇ, ਮੁੜ ਕੇ ਵਾਪਸ ਨਹੀਂ ਆਉਂਦਾ, ਉਹਨੂੰ ਕਹਿੰਦੇ ਨੇ ਸਦੀਵੀ ਵਿਛੋੜਾ। ਇਹ ਐਸਾ ਵਿਛੋੜਾ ਹੈ, ਮਾਸਟਰ ਅਜੀਤ ਸਿੰਘ ਦੀ ਮਾਂ ਦਾ ਐਸਾ ਵਿਛੋੜਾ ਹੈ, ਮੁੜ ਕੇ ਘਰ ਵਿੱਚ ਯਾਦਾਂ ਤੇ ਤਸਵੀਰਾਂ ਹੀ ਰਹਿ ਜਾਣਗੀਆਂ। ਸਮੇਂ ਬੀਤ ਜਾਂਦੇ ਨੇ। ਜਦੋਂ ਆਪਾਂ ਕੋਈ ਪ੍ਰੋਗਰਾਮ ਕਰਾਂਗੇ, ਕੋਈ ਖੁਸ਼ੀ ਦਾ ਕੋਈ ਵੀ ਪ੍ਰੋਗਰਾਮ ਕਰਦੇ ਆ, ਫਿਰ ਸਾਨੂੰ ਸਾਡੇ ਵਿਛੜੇ ਯਾਦ ਆਉਂਦੇ ਸਨ। ਜਦੋਂ ਇੱਕ ਧੀ ਹੈ, ਇੱਕ ਬੱਚੀ ਹੈ, ਉਹ ਬੱਚੀ ਦਾ ਜਦੋਂ ਆਨੰਦ ਕਾਰਜ ਹੁੰਦਾ ਏ, ਉਹ ਬੱਚੀ ਦਾ ਜਦੋਂ ਪੱਲੇ ਫੜਾਉਣ ਦੀ ਰਸਮ ਆਉਂਦੀ ਹੈ ਨਾ, ਪੱਲਾ ਫੜਾਇਆ ਜਾਂਦਾ ਹੈ, ਤੇ ਉਹ ਪੱਲਾ ਕਹਿੰਦੇ ਜਦੋਂ ਚਾਚਾ, ਤਾਇਆ, ਮਾਸੜ ਫੜਾਵੇ, ਉਹ ਧੀ ਨੂੰ ਆਪਣਾ ਵਿਛੜਿਆ ਬਾਪੂ ਚੇਤੇ ਆਉਂਦਾ ਹੈ, ਅੱਜ ਮੇਰਾ ਬਾਪ ਹੁੰਦਾ ਤੇ ਪੱਲਾ ਫੜਾਉਂਦਾ। ਬੇਟਾ ਬੇਸ਼ੱਕ ਜਿੰਨੇ ਮਰਜ਼ੀ ਖੁਸ਼ੀਆਂ ਕਰਕੇ ਆਇਆ ਹੋਵੇ, ਘਰ ਵਿੱਚ ਨੂੰਹ ਰਾਣੀ ਵਿਆਹ ਕੇ ਲਿਆਇਆ ਹੋਵੇ, ਜਦੋਂ ਮਾਂ ਦੀ ਥਾਂ ਚਾਚੀ, ਮਾਸੀ, ਤਾਈ ਪਾਣੀ ਵਾਰਦੀ ਹੈ, ਉਹ ਜਿੰਨੀਆਂ ਮਰਜ਼ੀ ਖੁਸ਼ੀਆਂ ਕਰ ਲਵੇ, ਸੱਚ ਜਾਣਿਓ, ਜੇ ਉਹਦੀ ਦੁਨੀਆ ਤੇ ਮਾਂ ਨਹੀਂ, ਉਹਨੂੰ ਆਪਣੀ ਵਿਛੜੀ ਮਾਂ ਚੇਤੇ ਆਵੇਗੀ, ਅੱਜ ਮੇਰੀ ਮਾਂ ਹੁੰਦੀ ਤੇ ਅੱਜ ਪਾਣੀ ਵਾਰਦੀ। ਸੱਚ ਹੈ, ਜੇ ਬੱਚੀ ਦਾ ਪੱਲੇ ਫੜਾਉਣ ਦੀ ਰਸਮ ਚਾਚਾ, ਤਾਇਆ, ਮਾਸੜ ਫੜਾਵੇ, ਵਿਛੜਿਆ ਬਾਪੂ ਚੇਤੇ ਉਹ ਧੀ ਨੂੰ ਆਵੇਗਾ ਜ਼ਰੂਰ, ਚਾਹੇ ਨਾ ਦੱਸੇ, ਜੇ ਅੱਜ ਮੇਰਾ ਬਾਪ ਹੁੰਦਾ ਤੇ ਅੱਜ ਮੇਰਾ ਪੱਲਾ ਫੜਾਉਂਦਾ। ਤੇ ਸੱਚ ਜਾਣਿਓ ਭਾਗਾਂ ਵਾਲਿਓ, ਦੁਨੀਆ ਦੀ ਆਪਾਂ ਹਰੇਕ ਸ਼ੈ ਪਾ ਲਾਂਗੇ, ਦੁਨੀਆ ਦੀ ਹਰੇਕ ਦੌਲਤ ਪਾ ਲਾਂਗੇ, ਜੇ ਹੁਣ ਨਹੀਂ ਪਾਈ ਤੇ ਪਾ ਲਵਾਂਗੇ, ਪਰ ਕਹਿੰਦੇ ਦੁਨੀਆ ਦੇ ਵਿੱਚ ਮਾਪੇ ਇੱਕ ਐਸੀ ਦਾਤ ਹਨ ਕਿ ਕਿਤੇ ਬਾਜ਼ਾਰਾਂ ਦੇ ਵਿੱਚ ਕੋਈ ਐਸਾ ਬਾਜ਼ਾਰ, ਕੋਈ ਐਸਾ ਦੁਨੀਆ ਦਾ ਮੋਲ, ਕੋਈ ਐਸੀ ਦੁਕਾਨ ਨਹੀਂ ਹੈ, ਕੋਈ ਐਸੀ ਸ਼ੋਪ ਨਹੀਂ ਹੈ ਜਿੱਥੋਂ ਮਾਪਿਆਂ ਦਾ ਪਿਆਰ ਮਿਲ ਜਾਵੇ। ਇਹ ਮੁੜ ਕੇ ਨਹੀਂ ਮਿਲਦਾ। ਮਾਪਿਆਂ ਦਾ ਪਿਆਰ ਇੱਕ ਐਸਾ ਹੈ, ਦੁਨੀਆ 'ਚ ਤੂੰ ਹਰੇਕ ਚੀਜ਼ ਪਾ ਲਏਗਾ। ਜੇ ਤੇਰੇ ਕੋਲ ਸਾਈਕਲ ਹੈ, ਤੂੰ ਮੋਟਰਸਾਈਕਲ ਵਾਲਾ ਬਣ ਜਾਏਗਾ, ਜੇ ਮੋਟਰਸਾਈਕਲ ਗੱਡੀ ਵਾਲਾ ਬਣ ਜਾਏਗਾ, ਜਹਾਜ਼ਾਂ ਵਾਲਾ ਬਣ ਜਾਏਗਾ। ਪਰ ਜਦੋਂ ਇੱਕ ਵਾਰੀ ਮਾਪੇ ਚਲੇ ਜਾਣ, ਮੁੜ ਕੇ ਮਾਪਿਆਂ ਦਾ ਪਿਆਰ ਦੁਨੀਆ ਤੇ ਨਹੀਂ ਮਿਲੇਗਾ, ਚਾਹੇ ਲੱਖਾਂ ਦੌਲਤਾਂ ਇਕੱਠੀ ਕਰੀ, ਐਸਾ ਪਿਆਰ ਹੈ। ਕਿਸੇ ਨੇ ਬੜੀਆਂ ਸੁੰਦਰ ਲਾਈਨਾਂ ਮਾਪਿਆਂ ਬਾਰੇ ਲਿਖੀਆਂ ਨੇ।
ਵੇਖੀ ਕਿਤੇ ਗਵਾ ਨਾ ਬੈਠੀ, ਵੇਖੀ ਕਿਤੇ ਗਵਾ ਨਾ ਬੈਠੀ, ਸਿਰ ਦੀਆਂ ਠੰਡੀਆਂ ਛਾਵਾਂ ਬਈ। ਵੇਖੀ ਕਿਤੇ ਗਵਾ ਨਾ ਬੈਠੀ, ਸਿਰ ਦੀਆਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਮਾਂ ਦੀਆਂ ਦੁਆਵਾਂ ਕੋਈ ਐਵੇਂ ਨਹੀਂ ਮਿਲ ਜਾਂਦੀਆਂ, ਬਾਪੂ ਦਾ ਪਿਆਰ ਕੋਈ ਐਵੇਂ ਨਹੀਂ ਮਿਲ ਜਾਏਗਾ ਕਿ ਮੈਂ ਧਨ ਦੌਲਤਾਂ ਨਾਲ ਬਾਪੂ ਦਾ ਪਿਆਰ ਖਰੀਦ ਲਾਂ, ਨਹੀਂ ਮਿਲੇਗਾ। ਵੇਖੀ ਕਿਤੇ ਗਵਾ ਨਾ ਬੈਠੀ, ਸਿਰ ਦੀਆਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਓਏ ਨਾ ਮਾਂ ਦੀਆਂ ਮਿਲਣ ਦੁਆਵਾਂ ਬਈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।